ਕਿ ਕੁਦਰਤ ਨੇ ਕਦੇ ਵੀ ਆਪਣੇ ਨਾਲ ਛੇੜਛਾੜ ਬਰਦਾਸ਼ਤ ਨਹੀਂ ਕੀਤੀ। ਅਸੀਂ ਜਦੋਂ ਵੀ ਪ੍ਰਕਿਰਤੀ ਤੋਂ ਉਲਟ ਚੱਲੇ ਹਾਂ, ਉਦੋਂ ਹੀ ਪਰਲੇ ਆਉਂਦੀ ਹੈ, ਉਦੋਂ ਹੀ ਇਹ ਅਪਦਾ ਆਉਂਦੀਆਂ ਨੇ, ਮੁਸੀਬਤਾਂ ਆਉਂਦੀਆਂ ਨੇ। ਮੇਰੀ ਰੋਜ਼ ਬੇਨਤੀ ਹੁੰਦੀ ਹੈ ਕਿ ਜਿਹੜੇ ਪੰਛੀ, ਜਿਹੜੇ ਜੀਵ ਜੰਤੂ, ਇੱਥੋਂ ਤੱਕ ਪੇੜ ਪੌਦੇ ਵੀ ਜਿਹੜੇ ਜੰਗਲਾਂ ਵਿੱਚ ਹੁੰਦੇ ਨੇ, ਤੁਸੀਂ ਵੇਖੋ ਉਹਨਾਂ ਨੂੰ ਕੁਛ ਵੀ ਨਹੀਂ ਹੁੰਦਾ। ਇੱਥੇ ਬੰਗਲਾ ਸਾਹਿਬ ਅਸੀਂ ਇੰਨੀ ਗਰੀਨਰੀ ਕੀਤੀ ਹੈ, ਕਿੰਨੇ ਵਾਰੀ ਫਾਈਕਸ ਪਾਂਡੇ ਨੂੰ, ਕਿੰਨੇ ਵਾਰੀ ਜਿਹਨੂੰ ਆਪਾਂ ਹੈਜ ਕਹਿੰਦੇ ਹਾਂ, ਸਾਨੂੰ ਸਪਰੇਅ ਕਰਨੀ ਪੈਂਦੀ ਹੈ, ਦਵਾਈਆਂ ਪਾਉਣੀਆਂ ਪੈਂਦੀਆਂ ਨੇ, ਉਹ ਫਿਰ ਸੜ ਜਾਂਦੇ ਨੇ, ਫਿਰ ਲਾਉਣੇ ਪੈਂਦੇ ਨੇ। ਤੁਸੀਂ ਜਾਓ ਸਰੋਵਰ 'ਤੇ ਜਾਓ, ਉੱਥੇ ਵੇਖੋ, ਮਰੀਡੀਅਨ ਹੋਟਲ ਵਾਲਿਆਂ ਦਾ ਵੀ ਜ਼ੋਰ ਲੱਗ ਗਿਆ ਵੀ ਉਹ ਪੇੜ ਪੌਦੇ ਨਹੀਂ ਚੱਲ ਸਕੇ। ਹੁਣ ਜਿਹੜਾ ਆਉਂਦਾ ਉਹੀ ਆਪਣੀ ਮਰਜ਼ੀ ਨਾਲ ਗਲਾਸ ਪਾਣੀ ਦਾ ਪਾ ਦਿੰਦਾ, ਹੋਰ ਕੋਈ ਨਹੀਂ ਤੇ ਕੋਈ ਕਛਹਿਰੇ ਨਿਚੋੜ ਜਾਂਦਾ ਗਮਲੇ 'ਚ। ਪਰਮਾਤਮਾ ਨੇ ਇਹ ਜਿਹੜੀ ਨੇਤ ਦੀ ਰਚਨਾ ਕੀਤੀ ਹੈ ਨਾ, ਇਹਨੂੰ ਬੜੀ ਸਮਝਣ ਦੀ ਲੋੜ ਹੈ। ਹੁਣ ਗੁਰੂ ਜੀ ਤਾਂ ਕਹਿੰਦੇ ਨੇ ਪਰ ਗੁਰਬਾਣੀ ਨੂੰ ਸੁਣੇ ਕੌਣ? ਮਹਾਰਾਜ ਤੇ ਕਹਿੰਦੇ ਨੇ ਕੁਦਰਤ ਕਰਕੇ ਵਸਿਆ ਸੋਏ ਵਖਤ ਵਿਚਾਰੇ ਸੋ ਬੰਦਾ ਹੋਏ। ਇਹ ਸਾਰੀ ਕੁਦਰਤ ਪ੍ਰਕਿਰਤੀ ਨੂੰ ਬਣਾ ਕੇ ਪਰਮਾਤਮਾ ਉਹਦੇ ਵਿੱਚ ਵਸਿਆ ਹੋਇਆ। ਰੱਬ ਨੂੰ ਪਤਾ ਸੀ ਸਾਨੂੰ ਕੋਇਲੇ ਦੀ ਲੋੜ ਹੈ, ਸਾਨੂੰ ਪਾਣੀ ਦੀ ਲੋੜ ਹੈ, ਸਾਨੂੰ ਧਰਤੀ ਵਾਲੇ ਪਾਣੀ ਦੀ, ਉੱਪਰ ਵਾਲੇ ਪਾਣੀ ਦੀ ਵੀ ਲੋੜ ਹੈ। ਸੱਚੇ ਪਾਤਸ਼ਾਹ ਨੇ ਪਹਾੜਾਂ ਦੇ ਉੱਤੇ ਕਿੱਡੇ ਕਿੱਡੇ ਵੱਡੇ ਗਲੇਸ਼ੀਅਰ ਰੱਖ ਦਿੱਤੇ। ਕੋਈ ਫਰੀਜ਼ਰ ਥੋੜ੍ਹਾ ਲੱਗਿਆ ਕਿਸੇ ਕੰਪਨੀ ਦਾ ਉੱਥੇ। ਹੁਣ ਕਈ ਮੇਰੇ ਵਰਗੇ ਮੂਰਖ ਨੇ ਜੀ, ਉਹ ਜੀ ਗਲੋਬਲ ਵਾਰਮਿੰਗ ਦੀ ਪ੍ਰੋਬਲਮ ਆ ਜਾਏਗੀ, ਉਦੋਂ ਤੱਕ ਆਪਾਂ ਰਵਾਂਗੇ ਤੇ ਆਏਗੀ ਨਾ, ਕਿਉਂਕਿ ਉਦੋਂ ਪਹਿਲਾਂ ਅਸੀਂ ਆਪ ਹੀ ਸੌ ਵੇ ਜੀਆ ਆਪਣਾ ਕੀਆ, ਅਸੀਂ ਆਪ ਹੀ ਸੜ ਕੇ ਮਰਨ ਦਾ ਸੁਆਹ ਹੋਣ ਦਾ ਪ੍ਰਬੰਧ ਕੀਤਾ ਹੋਇਆ। ਰੱਬ ਨੂੰ ਕੋਈ ਫਰਕ ਨਹੀਂ ਪੈਣਾ। ਜਿਹਨੇ ਗਲੇਸ਼ੀਅਰ ਪਹਿਲਾਂ ਰੱਖੇ ਸੀ ਉਹਨੇ ਫੇਰ ਰੱਖ ਲੈਣੇ ਨੇ। ਇਹ ਸਮੁੰਦਰ ਇੱਦਾਂ ਹੀ ਚੱਲਣੇ ਨੇ, ਇਹ ਧਰਤੀ ਇੱਦਾਂ ਹੀ ਘੁੰਮਣੀ ਹੈ, ਸੂਰਜ ਨੇ ਇੱਦਾਂ ਹੀ ਚੱਕਰ ਲਾਉਂਦੇ ਰਹਿਣਾ ਹੈ। ਫਿਰ ਕੋਈ ਇੱਕ ਸੂਰਜ ਥੋੜ੍ਹਾ ਹੈ, ਨਾ ਇੱਕ ਧਰਤੀ ਹੈ, ਨਾ ਇੱਕ ਸੂਰਜ ਹੈ, ਨਾ ਇੱਕ ਖਾਣੀ ਹੈ, ਨਾ ਇੱਕ ਬਾਣੀ ਹੈ।
ਪਰ ਮੜੀਆਂ ਮਸਾਣੀਆਂ ਕਬਰਾਂ ਪੂਜਣ ਵਾਲਿਆਂ ਨੂੰ ਕੀ ਪਤਾ ਵੀ ਅੱਲਾ ਕਿਹਨੂੰ ਕਹਿੰਦੇ ਤੇ ਖੁਦਾ ਤੇ ਰੱਬ ਤੇ ਪਰਮਾਤਮਾ ਕਿਹਨੂੰ ਕਹਿੰਦੇ ਨੇ। ਹੁਣ ਮੇਰੇ ਵਰਗਾ ਬੰਦਾ ਤੇ ਮੌਲੀ ਗੁੱਟ ਨਾਲ ਬੰਨ੍ਹ ਕੇ ਸਮਝਦਾ ਵੀ ਇੰਸ਼ੋਰੈਂਸ ਹੋ ਗਈ ਹੈ। ਕਈ ਭੈਣਾਂ ਕਾਲਾ ਜਿਹਾ ਧਾਗਾ ਪੈਰ ਦੇ ਗਿੱਟੇ ਨਾਲ ਬੰਨ੍ਹ ਕੇ ਸੋਚਦੀਆਂ ਨੇ ਵੀ ਹੁਣ ਤੇ ਮੈਡੀਕਲੀ ਕੋਈ ਪ੍ਰੋਬਲਮ ਆਉਣੀ ਨਹੀਂ। ਇਹ ਅੰਧ ਵਿਸ਼ਵਾਸ। ਢੋਵੋ ਜਿੰਨਾ ਤੁਹਾਡੇ ਕੋਲ ਢੋਇਆ ਜਾਂਦਾ ਢੋਵੋ। ਜਿੰਨਾ ਚਿਰ ਅਸੀਂ ਆਪਣੇ ਖਾਣ ਤੇ, ਆਪਣੇ ਬੋਲਣ ਤੇ, ਆਪਣੇ ਪਹਿਨਣ ਤੇ, ਆਪਣੇ ਮਿਲਣ ਵਰਤਨ ਤੇ, ਆਪਣੇ ਸੋਚਣ ਤੇ ਅਸੀਂ ਧਿਆਨ ਨਹੀਂ ਕਰਦੇ, ਕੁਛ ਨਹੀਂ ਹੋਣਾ। ਪ੍ਰਕਿਰਤੀ ਨੇ ਨਹੀਂ ਬਦਲਣਾ, ਬੰਦਿਆ ਤੂੰ ਬਦਲਣਾ ਹੈ। ਤੂੰ ਪ੍ਰਕਿਰਤੀ ਦੇ ਅਨੁਸਾਰ ਚੱਲ। ਆ ਜਿਹੜਾ ਚਾਰ ਪੰਜ ਦਿਨ ਮੈਂ ਦੱਸਿਆ ਸੀ ਨਾ ਵੀ ਆਦਮੀ ਮੇਰੇ ਕੋਲ ਆਇਆ, ਕਈ ਕੰਪਨੀਆਂ ਦਾ ਸੀਈਓ ਸੀ, ਮੈਂ ਸੁਣ ਕੇ ਹੈਰਾਨ ਉਹਦੀ, ਔਰ ਮੇਰੇ ਨਾਲ ਉਹ ਉੱਠਿਆ, ਬੈਠਿਆ, ਬੋਲਿਆ, ਤੁਰਿਆ ਫਿਰਿਆ। ਅਗਰ ਮੇਰਾ ਖਿਆਲ ਹੈ ਉਹਦੀ ਐਨਰਜੀ, ਉਹਦੀ ਫਿਜ਼ੀਕਲੀ ਫਿਟਨੈਸ ਚੈੱਕ ਕੀਤੀ ਜਾਵੇ ਤਾਂ ਮੇਰੇ ਖਿਆਲ ਅਠਾਰਾਂ ਕੁ ਸਾਲ ਦੇ ਬੱਚੇ ਜਿੰਨੀ ਹੋਣੀ ਹੈ, ਉਮਰ ਮੇਰੀ ਜਿੰਨੀ ਸੀ ਉਹਦੀ। ਲੱਖ ਯਤਨ ਦੇ ਕਰ ਬਾਵਜੂਦ ਉਹਨੇ ਮੇਰੇ ਕੋਲੋਂ ਕੁਛ ਨਹੀਂ ਖਾਧਾ। ਕਹਿੰਦਾ ਜੀ ਦੋ ਦਿਨ ਹਫ਼ਤੇ 'ਚ ਮੈਂ ਵੈਸੇ ਹੀ ਨਹੀਂ ਖਾਂਦਾ, ਦਿਨ 'ਚ ਇੱਕ ਵਾਰੀ ਖਾਂਦਾ, ਕਣਕ ਦੀ ਰੋਟੀ ਬਿਲਕੁਲ ਹੀ ਨਹੀਂ ਖਾਂਦਾ। ਇੱਥੇ ਇੱਥੇ ਸਮੋਸੇ ਪਕੌੜਿਆਂ ਪਿੱਛੇ ਗੁਰਦੁਆਰਿਆਂ 'ਚ ਅਸੀਂ ਲੜ ਕੇ ਮਰ ਚੱਲੇ ਹਾਂ। ਪਰ ਕਿੱਥੇ ਧਰਮ ਕਿੱਥੇ ਹੈ? ਬੰਦੇ ਦੀ ਨੀਡ ਕਿੰਨੀ ਕੁ, ਲੋੜ ਕਿੰਨੀ ਕੁ ਹੈ?